ਬਾਈ ਜੀ, ਆਪਾਂ ਤੁਹਾਨੂੰ ਅੱਜ ਵੀਡੀਓ 'ਚ ਦਿਖਾਉਨੇ ਆ ਤੇ ਕਈ ਵੀਰ ਕਹਿੰਦੇ ਵੀ ਸਾਡੇ ਕੋਲ 275 ਟਰੈਕਟਰ ਆ, ਵੀ 7 ਫੁੱਟਾ rotavator ਖਿੱਚ ਲੂਗਾ। ਤੇ 7 ਫੁੱਟਾ rotavator ਚੱਲ ਰਿਹਾ ਜੀ, ਪੁਰਾਣੇ ਮਾਡਲ ਵਾਲਾ। ਤੇ ਲਿਫਟਾਂ ਬਾਈ ਦੋਏ ਥੱਲੇ ਆ। ਤੇ ਆਹ ਦੇਖ ਲਓ, ਟਾਂਡੀਆਂ ਜੀ 'ਚ ਚੱਲ ਰਿਹਾ, ਜਿਹੜੇ ਆ ਆਉਂਦੇ ਆ ਸਰੋਂ ਵਾਲੇ ਕੰਡੇ 'ਚ, ਪਰ ਮਗਰ ਸਰੋਂ ਜਮੇ ਹੀ ਨਹੀਂ ਛੱਡਦਾ। ਦੇਖੋ, ਬਿਲਕੁਲ ਵਿੱਚ ਮਿਲਾਉਂਦਾ ਜਾਂਦਾ। ਪਰ ਜੇ ਤੁਸੀਂ ਟਰੈਕਟਰ ਦਾ ਦੇਖੋ ਤਾਂ ਟਰੈਕਟਰ ਆਰਾਮ ਨਾਲ ਚੱਲ ਰਿਹਾ। ਦੇਖੋ, ਬਿਲਕੁਲ ਆਰਾਮ ਨਾਲ ਚੱਲ ਰਿਹਾ। ਮਹਿੰਦਰਾ ਟਰੈਕਟਰ ਹੈ ਜੀ, B275 DI ਜੀ, 7 ਫੁੱਟਾ rotavator ਹੈ ਜੀ। ਇਹਦੇ ਆਪਾਂ ਸੈਟਿੰਗ ਕਰੀ ਆ rotavator ਦੀ, ਗੇੜੇ ਗੂੜੇ ਸੈੱਟ ਕਰੇ ਨੇ ਜੀ। ਤੇ ਸਭ ਤੋਂ ਵੱਡੀ ਗੱਲ ਬਾਈ ਜੀ, ਸਿੰਗਲ ਕਲੱਚ ਟਰੈਕਟਰ ਆ ਇਹ। ਤੇ ਬਿਲਕੁਲ ਆਰਾਮ ਨਾਲ rotavator ਚੱਲ ਰਿਹਾ ਜੀ। ਬੈਕ ਕਰਕੇ ਲਾ ਲਾ ਉਹਦੇ ਵਿੱਚ। ਤੇ ਸੈਟਿੰਗ ਕਰੀ ਹੈ ਜੀ ਆਪਾਂ ਇਹਦੀ ਰੂਟਾਵੇਟਰਾਂ ਦੀ, ਕਿਉਂਕਿ ਥੋੜਾ ਜਿਹਾ ਸੈੱਟ ਨਹੀਂ ਚੱਲਦਾ। ਪ੍ਰੋਪਰ ਸੈਟਿੰਗ ਕਰਕੇ ਆਪਾਂ ਚਲਾਤਾ ਵੀਰੇ। ਜ਼ਿਆਦਾ ਲਿਫਟ ਨਾ ਚੱਕ, ਜ਼ਿਆਦਾ ਲਿਫਟ ਨਾ ਚੱਕ। ਤੇ ਇਹ ਟਰੈਕਟਰ ਬਾਈ ਤੁਹਾਨੂੰ ਦੱਸੀਏ, ਆਪਦਾ ਸਾਡਾ ਘਰ ਦਾ ਹੀ ਟਰੈਕਟਰ ਆ, ਤਾਏ ਉਹਨਾਂ ਦਾ ਟਰੈਕਟਰ ਆ। ਤੇ ਤਾਏ ਹੋਣੀ ਖੇਤੀ ਕਰਦੇ ਆ ਇਹਦੇ ਨਾਲੇ 5 ਕਿੱਲਿਆਂ ਦੀ। ਤੇ ਬਾਈ ਬਹੁਤ ਵਧੀਆ ਖੇਤੀ ਕਰਦਾ। ਤੇ ਸਾਰੇ ਕਮੈਂਟ ਕਰਕੇ ਜਰੂਰ ਦੱਸਿਓ ਕਿਹਦੇ ਕਿਹਦੇ ਕੋਲ ਮਤਲਬ 275 ਨਾਲ ਹਜੇ ਵੀ ਖੇਤੀ ਕਰਦੇ ਨੇ। ਤੇ ਸਾਡਾ ਤਾਂ ਬਾਈ ਬਹੁਤ ਵਧੀਆ ਕੰਮ ਸਾਰਦਾ, ਤਾਏ ਹੋਣੀ ਵੀ ਕਰੀ ਜਾਂਦੇ ਨੇ। ਮੈਂ ਚਲੋ ਠੇਕੇ ਤੇ ਦਿੱਤੀ ਹੋਈ ਆ, ਕਦੇ ਕਦੇ ਪੱਠੇ ਆ ਬੀਜਣ ਨੂੰ ਲੋੜ ਪੈਂਦੀ, ਆਪਾਂ ਜਦੇ ਤਾਏ ਤੋਂ ਲੈ ਜਾਈਦਾ ਤੇ ਪੱਠੇ ਪੁੱਠੇ ਬੀਜ ਲਈਦੇ ਆ। ਪਰ ਟਰੈਕਟਰ ਬਹੁਤ ਸ਼ਾਨਦਾਰ ਆ ਜੀ, ਵਧੀਆ ਟਰੈਕਟਰ ਆ, ਆਰਾਮ ਨਾਲ ਚੱਲ ਰਿਹਾ। ਦੇਖੋ, ਬਿਲਕੁਲ ਆਰਾਮ ਨਾਲ ਚੱਲ ਰਿਹਾ, ਦੇਖੋ ਜੀ। ਕਈ ਬੰਦੇ ਕਹਿੰਦੇ ਸੀਗੇ, ਜਿਵੇਂ ਪਿੱਛੇ ਵੀਰ ਮੈਨੂੰ ਫੋਨ ਆਇਆ ਸੀ, ਕਹਿੰਦੇ ਯਾਰ 275 ਟਰੈਕਟਰ ਆ ਵੀ ਸਾਨੂੰ rotavator 6 ਫੁੱਟਾ ਦੇ, ਉਹਦੇ ਨਾਲ ਵੀ 7 ਫੁੱਟਾ ਅਸੀਂ ਪਾ ਕੇ ਦੇਖਿਆ ਸੀ ਵੀ ਬੰਦ ਹੋਣੇ ਵਾਲਾ ਹੋ ਜਾਂਦਾ। ਆਹ ਦੇਖੋ ਜੀ, 7 ਫੁੱਟਾ ਏ। ਜੇ ਲਿਫਟ ਤੁਹਾਨੂੰ ਦਿਖਾ ਦਈਏ, ਲਿਫਟਾਂ ਦੋਏ ਥੱਲੇ ਸਿੱਟੀਆਂ ਹੋਈਆਂ ਨੇ, ਆਹ ਤੁਹਾਨੂੰ ਦਿਖਾ ਦਿੰਦੇ ਆ। ਦੇਖੀ ਮਾੜਾ, ਦੋਏ ਥੱਲੇ ਆ, ਬਸ ਠੀਕ ਆ। ਦੇਖੋ, ਦੋਏ ਲਿਫਟਾਂ ਥੱਲੇ ਆ ਜੀ, ਲੀਵਰ ਦੋਏ ਥੱਲੇ ਆ, ਆਰਾਮ ਨਾਲ ਚੱਲ ਰਿਹਾ ਜੀ। ਇੱਥੇ ਥੋੜਾ ਜਿਹਾ ਕੰਬੂਗਾ ਕਿਉਂਕਿ ਇੱਥੇ ਪਰਾਲੀ ਬਹੁਤ ਆ ਜੀ, ਪਰ ਫਿਰ ਵੀ ਪਰਾਲੀ ਜੀ ਮਿਲਾਤੀ ਵਿੱਚ ਆ ਜਿਹੜੀ ਪਈ ਹੁੰਦੀ ਆ ਉਹ ਤੂੜੀ ਜੀ ਸਰੋਂ ਵਾਲੀ। ਕਮੈਂਟ ਕਰਕੇ ਬਾਈ ਜਰੂਰ ਦੱਸਿਓ ਵੀ ਆਪਣਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਿਆ ਜੀ। ਜਿਹਨੇ ਵੀ ਕਿਸੇ ਨੇ ਬਾਈ rotavator ਦੀ ਸੈਟਿੰਗ ਕਰਾਉਣੀ ਹੋਈ ਤਾਂ ਆਪਾਂ ਨੂੰ ਬਾਈ ਜੀ ਮਤਲਬ ਫੋਨ ਕਰਕੇ ਵੀ ਕਰਾ ਸਕਦਾ। ਦੱਸ ਅਸੀਂ ਦਵਾਂਗੇ, ਕਰ ਤੁਸੀਂ ਆਪ ਲਿਓ ਬਾਈ ਜੀ। ਓ ਆਰਾਮ ਨਾਲ ਚਲਾ, ਉਹਨੂੰ ਕਹਿ ਰੇਸ ਨਾ ਦੇ ਬਾਹਲੀ, ਘੱਟ ਰੇਸ ਤੇ ਚੱਲੀ ਜਾਂਦਾ, ਕੋਈ ਲੋਡ ਤਾਂ ਹੈ ਨਹੀਂ ਇਹ ਤੇ।
ਕਿੰਨਾ ਮਾਡਲ ਹੈ ਇਹ ਟਰੈਕਟਰ? 1995 ਮਾਡਲ ਹੈ ਨਾ, 1995 ਮਾਡਲ। 93? 93। 1900। ਤੇ ਹੁਣ ਦੋਹਰ ਕਰਨ ਲੱਗੇ ਆ ਬਾਈ ਜੀ। ਦੋਹਰ ਦੇ ਵਿੱਚ ਕਿਉਂਕਿ ਥੋੜਾ ਜਿਹਾ ਜ਼ਿਆਦਾ ਟਰੈਕਟਰ ਲੋਡ ਲੈਂਦਾ ਹੁੰਦਾ, ਦੇਖੋ। ਤੇ ਛੱਡਿਆ ਹੋਇਆ ਬਾਈ ਨੇ ਪੂਰਾ, ਤੇ ਟਰੈਕਟਰ ਆਰਾਮ ਨਾਲ ਚੱਲ ਰਿਹਾ। ਹਾਲਾਂਕਿ 93, 94 ਮਾਡਲ ਆ ਜੀ, 275। rotavator ਹੈਗਾ 7 ਫੁੱਟਾ ਜੀ। ਲਓ। ਦੇਖੋ ਮਿੱਟੀ ਕਿਵੇਂ ਘੋਲਦਾ ਆਉਂਦਾ ਮੂਹਰੇ ਨੂੰ, ਆਰਾਮ ਨਾਲ ਚੱਲ ਰਿਹਾ। ਦੇਖੋ ਐਨ ਵਧੀਆ ਬਣਾਉਂਦਾ ਜਾਂਦਾ ਜੀ ਮਿੱਟੀ। ਮਤਲਬ ਮੁੱਕਦੀ ਗੱਲ ਇਹ ਆ ਜੀ, rotavator ਦੀ ਸਹੀ ਸੈਟਿੰਗ ਹੋਵੇ, ਗੇੜੇ ਸਹੀ ਹੋਣ ਤੇ ਟਰੈਕਟਰ ਕੋਈ ਵੀ ਖਿੱਚੀ। ਇੱਥੇ ਤਾਂ ਹੋ ਗਿਆ ਮਿਸ਼ਨ ਥੋੜਾ ਜਿਹਾ ਪਾਸ ਸਾਡਾ ਪੂਰਾ ਓਕੇ। ਤੇ ਡੂੰਘਾ ਬਾਈ ਦੇਖੋ ਕਿੰਨਾ ਜਾ ਰਿਹਾ, ਇੰਨਾ ਹੱਥ ਵਿੱਚ ਚਲੇ ਜਾਂਦਾ ਜੀ। ਇਹ ਦੇਖੋ, ਲਓ ਜੀ, ਇੱਥੇ ਆ ਗਿਆ ਤੇ ਕੈੜਾ ਆ ਗਿਆ, ਇੰਨਾ ਡੂੰਘਾ ਚਲੇ ਜਾਂਦਾ ਜੀ, ਇੰਨਾ ਹੱਥ ਜਿੰਨਾ ਪੂਰਾ, ਪੂਰੀ ਡੂੰਘਾਈ 'ਚ ਜਾਂਦਾ ਤੇ ਟਰੈਕਟਰ ਪੂਰਾ ਆਰਾਮ ਨਾਲ ਚੱਲ ਰਿਹਾ ਤਾਂ ਵੀ। ਬ੍ਰੇਕ ਲਾ ਕੇ ਚੱਲ, ਉੱਚਾ ਪਤਾ ਕਿੰਨਾ ਇਹ। ਬ੍ਰੇਕ ਦਾ ਪਰਲੀ। ਤੇ ਹੁਣ ਇੱਧਰ ਚਲਾ ਕੇ ਦੇਖਦੇ ਆ। ਇੱਧਰ ਪਹਿਲਾਂ ਚਲਾ ਰਿਹਾ ਸੀ ਬਾਈ, ਆਹ ਦੇਖੋ ਮੋਟਰ। ਪਿੰਡ ਕੰਨੀ, ਸਾਡੇ ਕੰਨੀ ਨਹਿਰ ਤੋਂ ਪਾਰ ਪੈਂਦਾ ਮੀਂਹ ਪੂਰਾ ਤੇ ਬੱਦਲ ਪੂਰਾ ਘੈਂਟ ਹੋਇਆ ਆ। ਮੌਸਮ ਦੇਖੋ ਕਿੰਨਾ ਵਧੀਆ ਹੋਇਆ ਜੀ। ਤੇ ਇੱਧਰ ਚਲਾ ਰਿਹਾ ਸੀ ਬਾਈ ਪਹਿਲਾਂ, ਤੇ ਇੱਧਰ ਸਹੀ ਚੱਲਿਆ ਨਹੀਂ rotavator ਆ ਦੇਖੋ, ਮਤਲਬ ਹੋਰੇ ਕੁਝ ਕੰਬਦਾ ਸੀ ਤੇ ਇੱਕ ਲੱਗਦਾ ਨਹੀਂ ਸੀ ਥੱਲੇ ਪੂਰਾ, ਤੇ ਟਰੈਕਟਰ ਵੀ ਲੋਡ ਦੇ ਵਿੱਚ ਸੀਗਾ। ਤੇ ਹੁਣ ਇੱਧਰ ਚਲਾ ਕੇ ਦੇਖਦੇ ਆਂ, ਤੇ ਉਹ ਵਾਹੀ ਨਾਲੋਂ ਆਹ ਵਾਹੀ 'ਚ ਕੀ ਫਰਕ ਪਤਾ ਲੱਗਦਾ, ਹੁਣ ਦੇਖਦੇ ਆਂ। ਉਹ ਦੋਏ ਲੀਵਰ ਥੱਲੇ ਆ। ਹਾਂ, ਥੱਲੇ ਆ। ਦੇਖੋ ਜੀ ਕਿੰਨਾ ਫਰਕ ਪੈ ਗਿਆ। ਆਹ ਵਾਹੀ ਦੇਖ ਲਓ ਤੇ ਹੁਣ ਆਹ ਵਾਹੀ ਦੇਖ ਲਓ। ਇੱਥੇ ਪਹਿਲਾਂ ਚੱਲਿਆ ਹੋਇਆ, ਇੱਥੇ ਆਹ ਹੁਣ ਚੱਲ ਰਿਹਾ। ਦੇਖੋ ਵਾਹੀ 'ਚ ਦੇਖੋ ਕਿੰਨਾ ਫਰਕ ਪੈ ਗਿਆ। ਐਨ ਪੂਰੀ ਮਿਲਾਉਂਦਾ ਜਾਂਦਾ ਵਿੱਚ ਜੀ ਪਰਾਲੀ। ਤੇ ਆਹ ਦੇਖੋ ਆ ਕਿਵੇਂ ਛੱਡਦਾ ਸੀਗਾ ਜੂਠ ਜੀ ਹੋਰੇ ਲੋਡ ਦੀ ਆ ਦੇਖੋ। ਉਹਨੂੰ ਕਹਿ ਇੱਧਰ ਓਏ। ਲਓ ਜੀ, ਇੱਧਰ ਵੀ ਚਲਾ ਕੇ ਦੇਖਣ ਲੱਗੇ ਆ। ਦੇਖੋ ਪੂਰਾ ਵਧੀਆ ਬਣਾਉਂਦਾ ਜਾਂਦਾ। ਸੈੱਟ ਚੱਲ ਪਿਆ ਜੀ, ਯਾਨੀ ਕਿ rotavator ਪੂਰਾ ਤੇ ਟਰੈਕਟਰ ਵੀ ਪੂਰਾ ਐ, ਆਰਾਮ ਨਾਲ ਚੱਲਦਾ, ਕੋਈ ਲੋਡ ਨਹੀਂ ਜੀ। ਟੌਪ ਲਿੰਕ ਉਹ ਪਾਓ ਆਪਣੇ ਵਾਲੀ। ਬਿਲਕੁਲ ਆਰਾਮ ਨਾਲ ਚੱਲ ਰਿਹਾ ਜੀ ਪੂਰਾ, ਐਨ ਵਧੀਆ ਸੈੱਟ, ਓਕੇ ਕੰਡੀਸ਼ਨ ਚ ਆ ਜੀ। ਮੀਂਹ ਵੀ ਆ ਗਿਆ ਪੂਰਾ, ਦੇਖੋ ਪੈਂਦਾ ਹੀ ਆਉਂਦਾ। ਰਹਿਣ ਦੇ, ਰਹਿਣ ਦੇ, ਬਸ ਲੈ ਚੱਲ, ਬਾ ਹੋ ਗਿਆ ਚੈੱਕ, ਲੈ ਚੱਲ। ਆ ਦੇ ਇੰਨਾ ਡੂੰਘਾ ਜਾ ਰਿਹਾ, ਆ ਦੇਖ ਇੰਨਾ ਡੂੰਘਾ ਦੇ।
ਬਹੁਤ ਆ, ਘੱਟੋ ਘੱਟ ਵੀ 5 ਇੰਚ ਡੂੰਘਾ। ਲੈ ਚੱਲ ਇੱਥੋਂ ਲਾ ਲਾ। ਹਾਂ, ਇੱਧਰ ਪਰੇ ਪਾਣੀ ਵੀ ਛੱਡਿਆ, ਲਾ ਲਾ ਥੱਲੇ, ਥੱਲੇ ਲਾ ਲਾ।
ਬੈਕ ਲਾ, ਬੈਕ। ਬੈਕ ਕਰ ਲਾ।
ਬੈਕ ਲਾ ਸਿਰੇ ਤੋਂ। ਓਏ ਉੱਥੋਂ ਹੀ ਮੋੜਦਾ ਬੈਕ, ਡਰਾਈਵਰ ਤਕੜਾ। ਸ਼ਾਫਟ ਕਰਦੀ ਆ ਨਾ। ਲਓ ਜੀ, ਬਣਾਉਂਦਾ ਜਾਂਦਾ ਜੀ ਐਨ ਪੂਰੀ ਸ਼ੱਕਰ। ਮੈਂ ਕਹਿੰਦਾ ਦੂਏ ਚ ਤੋਰ ਲਿਆ ਨੇ। ਹਾਂ, ਦੂਏ ਲੋਚ ਲਈ ਜਾਂਦਾ, ਤਾਂ ਹੀ ਤੇਜ਼ ਤੋਰਦਾ ਟਰੈਕਟਰ। ਐਨ ਚੱਲ ਰਿਹਾ ਜੀ ਆਰਾਮ ਨਾਲ। ਨਾਲੇ ਬਾਈ ਪਹਿਲਾਂ ਵੀ ਵਾਹਿਆ ਹੋਇਆ ਇੱਥੇ, ਕਿਉਂਕਿ ਵਾਹੇ ਹੋਏ 'ਚ ਜ਼ਿਆਦਾ ਡੂੰਘਾ ਚਲੇ ਜਾਂਦਾ। ਲਓ ਬਾਈ ਜੀ, ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਆਪਣਾ ਕੰਮ। ਆਹ ਦੇਖੋ, ਤੁਹਾਡੇ ਸਾਹਮਣੇ ਚੱਲ ਰਿਹਾ rotavator ਪੂਰਾ ਵਧੀਆ। 7 ਫੁੱਟਾ, 275, 93 ਮਾਡਲ। ਬਾਈ ਹੁਣ ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਐਦਾਂ ਦੇ ਹੀ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।